ਜਦੋਂ ਦਰਵਾਜ਼ਾ ਖੋਲ੍ਹਿਆ, ਸਾਬਤ ਸੂਰ ਦਸਤਾਰ ਸਿਰਾ, ਸਾਬਤ ਸੂਰਤ ਦਸਤਾਰ ਬੰਨ੍ਹੀ ਹੋਈ ਆ। ਮਾਂ ਨੇ ਗਲਵੱਕੜੀ ਵਿੱਚ ਲੈ ਲਿਆ। ਤੇ ਰੋਜ਼ ਪਹਿਲਾਂ ਮਾਂ ਜਿਸ ਦਿਨ ਆਈ ਸੀ ਨਾ, ਆਪਣੇ ਪੁੱਤਰ ਨੂੰ ਵੇਖ ਕੇ ਵੀ ਸਿੱਖੀ ਤੋਂ ਮੁਨਕਰ ਹੋ ਗਿਆ, ਉਸ ਦਿਨ ਤੋਂ ਰੋਜ਼ ਮਾਂ ਅਰਦਾਸ ਕਰਦੀ ਸੀ ਮਹਾਰਾਜ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ, ਹੋ ਸਕਦਾ ਹੈ ਕਿ ਮੇਰੀ ਕੁੱਖ ਵਿੱਚ ਕੋਈ ਕਮੀ ਹੋਵੇ, ਪਰ ਤੇਰੀ ਜਪਜੀ ਸਾਹਿਬ ਵਿੱਚ ਤੇ ਕੋਈ ਕਮੀ ਨਹੀਂ ਨਾ, ਮੇਰਾ ਪੁੱਤਰ ਸਿੱਖੀ ਤੋਂ ਦੂਰ ਕਿਉਂ ਗਿਆ? ਅਰਦਾਸ ਕਿੱਥੇ ਕਰਨੀ ਹੈ? ਗੁਰੂ ਅੱਗੇ ਹੀ ਅਰਦਾਸ ਕਰਨੀ ਹੈ ਨਾ। ਇਹ ਅਰਦਾਸ ਕਰਦੀ, ਸੱਚੇ ਪਾਤਸ਼ਾਹ, ਹੋ ਸਕਦਾ ਮੇਰੀ ਕੁੱਖ ਵਿੱਚ ਕਮੀ ਹੋਵੇ, ਪਰ ਮਹਾਰਾਜ ਤੇਰੀ ਜਪਜੀ ਸਾਹਿਬ ਵਿੱਚ ਤੇ ਕੋਈ ਕਮੀ ਨਹੀਂ, ਮੇਰਾ ਪੁੱਤਰ ਸਿੱਖੀ ਤੋਂ ਕਿਉਂ ਦੂਰ ਗਿਆ? ਫਿਰ ਕਹਿਣਾ, ਸੱਚੇ ਪਾਤਸ਼ਾਹ, ਹੋ ਸਕਦਾ ਮੇਰੇ ਵਿੱਚ ਕੋਈ ਕਮੀ ਹੋਵੇ, ਤੇਰੇ ਸੁਖਮਣੀ ਸਾਹਿਬ ਵਿੱਚ ਤੇ ਕੋਈ ਕਮੀ ਨਹੀਂ ਸੀ ਨਾ, ਮੇਰਾ ਪੁੱਤਰ ਸਿੱਖੀ ਤੋਂ ਕਿਉਂ ਦੂਰ ਗਿਆ? ਰੋਜ਼ ਅਰਦਾਸ ਕਰਦੀ ਸੀ ਮਾਂ, ਰੋਜ਼। खुदा मंजूर करता है दुआ जो दिल से होती है, मुश्किल तो ये है जे बड़ी मुश्किल से होती है। ਇਦਾਂ ਕਿਤੇ ਅਰਦਾਸ ਕਰੇ ਮਾਂ, ਫਿਰ ਉਹ ਅਰਦਾਸ ਬਿਰਥੀ ਨਹੀਂ ਜਾਂਦੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਫਿਰ ਗੁਰੂ ਬਲ ਤਾਣ ਬਖਸ਼ ਦਿੰਦਾ ਹੈ, ਸਤਿਗੁਰ ਕਿਰਪਾ ਕਰ ਦਿੰਦਾ ਹੈ, ਸਤਿਗੁਰ ਰਹਿਮਤ ਕਰ ਦਿੰਦਾ ਹੈ, ਸਾਡੀ ਸੁਣ ਲੈਂਦਾ ਹੈ। ਹੇ ਸੱਚੇ ਪਾਤਸ਼ਾਹ, ਜੇ ਤੂੰ ਧਰਤੀ ਦੀ ਪੁਕਾਰ ਸੁਣ ਕੇ ਗੁਰੂ ਨਾਨਕ ਸਾਹਿਬ ਨੂੰ ਧਰਤੀ ਤੇ ਭੇਜ ਸਕਦਾ ਹੈ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਧਰਤੀ ਨੇ ਪੁਕਾਰ ਕੀਤੀ ਵੀ ਪਾਪ ਵੱਧ ਗਏ ਨੇ ਮਹਾਰਾਜ, ਗੁਰੂ ਨਾਨਕ ਸਾਹਿਬ ਆਏ। ਇੱਕ ਬਬੀਹਾ ਪੁਕਾਰ ਕਰਦਾ ਹੈ, ਉਹਨੂੰ ਪਿਆਸ ਲੱਗਦੀ ਆ, ਹੇ ਅਕਾਲ ਪੁਰਖ, ਉਹਦੀ ਪੁਕਾਰ ਸੁਣ ਕੇ ਤੂੰ ਮੀਂਹ ਪਾ ਦੇਣਾ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤੈ ਦਰ ਸੁਣੀ ਪੁਕਾਰ, ਮੇਘੇ ਨੂੰ ਫੁਰਮਾਨ ਹੋਵਾ, ਵਰਸੋ ਕਿਰਪਾ ਧਾਰ। ਤੇ ਸਾਨੂੰ ਵੀ ਆਖਿਆ ਕਿ ਰੋਜ਼ ਕੂਕਿਆ ਕਰ ਤੂੰ। ਕਬੀਰ ਕੇਸੋ ਕੋਸੋ ਕੂਕੀਐ, ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਨੇ, ਕਬਹੂ ਕਿ ਸੁਣੈ ਪੁਕਾਰ। ਰੋਜ਼ ਕੂਕਿਆ ਕਰ, ਰੋਜ਼ ਅਰਦਾਸ ਕਰਿਆ ਕਰ। ਮਾਂ ਅਰਦਾਸ ਕਰਦੀ ਸੀ, ਮਹਾਰਾਜ ਬਬੀਹਾ ਅਰਦਾਸ ਕਰੇ, ਪੁਕਾਰ ਕਰੇ, ਤੂੰ ਮੀਂਹ ਪਾ ਦੇਣਾ, ਧਰਤੀ ਪੁਕਾਰ ਕਰੇ, ਤੂੰ ਗੁਰੂ ਨਾਨਕ ਦੀ ਜੋਤ ਸੰਸਾਰ ਵਿੱਚ ਆ ਜਾਂਦੀ ਆ। ਤੇ ਸੱਚੇ ਪਾਤਸ਼ਾਹ ਮੇਰੀ ਵੀ ਪੁਕਾਰ ਸੁਣ ਕਦੇ, ਮੇਰੀ ਵੀ ਅਰਦਾਸ ਸੁਣ। ਸਤਿਗੁਰ ਸੱਚੇ ਪਾਤਸ਼ਾਹ ਨੇ ਅਰਦਾਸ ਸੁਣੀ, ਉਸੇ ਰੂਪ ਵਿੱਚ ਵਾਪਸ ਆ ਗਏ ਤੇ ਗਲਵੱਕੜੀ ਵਿੱਚ ਲੈ ਕੇ ਖੁਦਾ ਦਾ ਸ਼ੁਕਰ ਕੀਤਾ, ਮਹਾਰਾਜ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਸੱਚੇ ਪਾਤਸ਼ਾਹ ਜੇ ਮੈਂ ਤੈਨੂੰ ਰੋਜ਼ ਚੇਤੇ ਕਰਦੀ ਸਾਂ ਤੇ ਮਹਾਰਾਜ ਤੂੰ ਵੀ ਮੇਰੀਆਂ ਅਰਦਾਸਾਂ ਨੂੰ ਰੋਜ਼ ਚੇਤੇ ਰੱਖਦਾ ਸੀ। ਸਮਾਂ ਲੱਗਦਾ ਹੈ, ਉਹਦੇ ਘਰ ਦੇਰ ਹੈ ਅੰਧੇਰ ਨਹੀਂ ਹੈ, ਪਰ ਉਦਮ ਕਰ, ਅਰਦਾਸ ਕਰ, ਬੇਨਤੀ ਕਰ, ਗੁਰੂ ਕਿਰਪਾ ਕਰੇਗਾ, ਤੇਰੇ ਤੇ ਰਹਿਮਤ ਕਰੇਗਾ। ਤੇ ਮਾਂ ਨੇ ਗਲਵੱਕੜੀ ਵਿੱਚ ਲੈ ਕੇ ਸ਼ੁਕਰ ਅਦਾ ਕੀਤਾ। ਮਾਂ ਕਹਿੰਦੀ, ਪੁੱਤਰ ਤੂੰ ਜਿੱਤ ਗਿਆ ਹੈ, ਮਨ ਜੀਤੈ ਜਗ ਜੀਤ। ਜਿਹਨੇ ਮਨ ਨੂੰ ਜਿੱਤ ਲਿਆ ਉਹਨੇ ਸਾਰੇ ਜੱਗ ਨੂੰ ਜਿੱਤ ਲਿਆ। ਕਹਿੰਦਾ ਨਹੀਂ ਮਾਂ, ਇਹ ਮੇਰੀ ਜਿੱਤ ਨਹੀਂ ਹੋਈ, ਮੈਂ ਡਿਗਰੀਆਂ ਕਰਕੇ ਵੀ ਹਾਰ ਗਿਆ, ਤੇ ਤੇਰੀ ਜੇ ਜਿੱਤ ਹੋਈ ਹੈ, ਤੇਰੀ ਜਪਜੀ ਸਾਹਿਬ ਦੀ ਜਿੱਤ ਹੋਈ ਆ। ਮਾਂ ਜੇ ਜਿੱਤ ਹੋਈ ਹੈ, ਤੇਰੀ ਸੁਖਮਣੀ ਸਾਹਿਬ ਦੀ ਜਿੱਤ ਹੋਈ ਆ। ਜੇ ਤੂੰ ਬਚਪਨ ਵਿੱਚ ਮੈਨੂੰ ਨਾ ਸੁਖਮਣੀ ਸਾਹਿਬ ਸੁਣਾਉਂਦੀ ਹੁੰਦੀ, ਨਾ ਮੈਨੂੰ ਅੰਮ੍ਰਿਤ ਦੀ ਗੁੜਤੀ ਦਿੱਤੀ ਹੁੰਦੀ, ਨਾ ਮੈਨੂੰ ਜਪਜੀ ਸਾਹਿਬ ਸੁਣਾਇਆ ਹੁੰਦਾ, ਨਾ ਤੂੰ ਅਰਦਾਸ ਕੀਤੀ ਹੁੰਦੀ, ਮੈਂ ਕਦੇ ਵੀ ਉਹ ਧਰਮ ਛੱਡ ਕੇ ਫਿਰ ਦੁਬਾਰਾ ਸਿੱਖੀ ਵਿੱਚ ਨਹੀਂ ਸੀ ਆ ਸਕਦਾ। ਇਹ ਤੇਰੀ ਅਰਦਾਸ ਨੇ ਹੀ ਤਾਕਤ ਵਰਤਾਈ ਹੈ, ਕਲਾ ਵਰਤਾਈ ਹੈ। ਗੁਰੂ ਤਾਕਤ ਬਖਸ਼ ਦਿੰਦਾ ਹੁੰਦਾ। ਕਿਸਾਨ ਮੋਰਚਿਆਂ ਵਿੱਚ ਅਰਦਾਸ ਹੋਈ ਸੀ ਨਾ, ਵੱਡੇ ਵੱਡੇ ਵੇਖੋ ਨਾਕੇ ਤੋੜ ਕੇ ਪਹੁੰਚ ਗਏ ਸੀ। ਖਾਲਸਾ ਜੰਗ ਲਈ ਅਰਦਾਸ ਕਰਦਾ, ਜੰਗ ਵਿੱਚ ਜਿੱਤ ਹੁੰਦੀ ਹੈ। ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬਹਿਣ ਲੱਗਿਆਂ ਵੀ ਅਰਦਾਸ ਕਰਦੇ ਨੇ, ਮਹਾਰਾਜ ਇਹ ਵੀ ਤੇਰੇ ਭਾਣੇ ਵਿੱਚ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇ ਜੇ ਹਰਮੰਦਰ ਸਾਹਿਬ ਨੂੰ ਘੇਰਾ ਪੈਂਦਾ, ਉੱਥੇ ਵੀ ਸਿੱਖ ਅਰਦਾਸ ਕਰਦਾ। ਗੋਲੀਆਂ ਚੱਲਦੀਆਂ ਵਿੱਚ ਵੀ ਨਿਤਨੇਮ ਹੁੰਦਾ ਰਿਹਾ, ਗਿਆਨੀ ਮੋਹਨ ਸਿੰਘ ਨਿਤਨੇਮ ਕਰਦੇ ਰਹੇ, ਜੋਗਿੰਦਰ ਸਿੰਘ ਵਦਾਂਤੀ ਅਰਦਾਸ ਕਰਦੇ ਰਹੇ। ਖਾਲਸੇ ਪੰਥ ਦੀ ਮਰਜ਼ਾਦਾ ਵਿੱਚ ਢਿੱਲ ਨਹੀਂ। ਤੇ ਗੁਰਮੁਖੋ, ਅੱਜ ਅਸੀਂ ਨਿਤਨੇਮ ਵਿੱਚ ਢਿੱਲ ਵਰਤ ਦਿੱਤੀ ਆ। ਸਾਡੇ ਨਿਤਨੇਮ ਵਿੱਚ ਢਿੱਲ ਨਾ ਹੋਵੇ, ਅਸੀਂ ਪਰਪੱਕ ਹੋਈਏ। ਬੱਚਾ ਜਨਮ ਲਵੇ, ਉਹਨੂੰ ਅੰਮ੍ਰਿਤ ਦੀ ਗੁੜਤੀ ਦਿਓ। ਜਦੋਂ ਬੱਚਾ ਘਰ ਆ ਜਾਵੇ, ਤੇ ਗੁਰਮੁਖੋ ਉਦੋਂ ਅਸੀਂ ਉਹਨੂੰ ਸ਼ਬਦ ਸੁਣਾਈਏ, ਸਹਿਜ ਪਾਠ। ਸਹਿਜ ਪਾਠ ਆਰੰਭ ਹੋਵੇ ਤੇ ਗੁਰਮੁਖੋ ਫਿਰ ਸਹਿਜ ਪਾਠ ਸੁਣਾਈਏ। ਸਾਰਾ ਸਹਿਜ ਪਾਠ ਬੱਚਾ ਤੇ ਬੱਚੇ ਦੀ ਮਾਂ ਸੁਣੇ ਸਹਿਜ ਪਾਠ। ਤੇ ਫਿਰ ਜਿਹਨੂੰ ਬਚਪਨ ਤੋਂ ਬਾਣੀ ਦੀ ਨੀਂਹ ਮਿਲ ਜੇ, ਉਹਦੇ ਉੱਪਰ ਮੰਜ਼ਲਾਂ ਜਿੰਨੀਆਂ ਮਰਜ਼ੀ ਉਸਰ ਜਾਣ, ਫਿਰ ਉਹ ਨੀਂਹ ਪੱਕੀ ਹੋ ਜੇ ਤੇ ਗੁਰਮੁਖੋ ਇਹ ਉਹ ਨੀਂਹ ਟੁੱਟ ਨਹੀਂ ਸਕਦੀ ਹੈ। ਇਸ ਕਰਕੇ ਕਿਉਂਕਿ ਬੀਬੀ ਬਲਜੀਤ ਕੌਰ ਜੀ ਨੇ ਮੈਨੂੰ ਆਖਿਆ ਸੀ ਵੀ ਪੰਜਵੇਂ ਪਾਤਸ਼ਾਹ ਦਾ ਇਤਿਹਾਸ ਵੀ ਸੁਣਾ ਦਿੱਤਾ ਗਿਆ ਹੈ, ਸ਼ਹੀਦਾਂ ਦੀ ਗੱਲ ਵੀ ਕੀਤੀ ਜਾ ਚੁੱਕੀ ਹੈ, ਇਸ ਕਰਕੇ ਤੁਸੀਂ ਕੁਝ ਵੱਖਰਾ ਪ੍ਰਕਰਨ ਆਪ ਜੀ ਨੇ ਆਰੰਭ ਕਰਨਾ ਹੈ। ਤੇ ਆਪਾਂ ਫਿਰ ਜੇ ਵਾਰ-ਵਾਰ ਉਹੀ ਜਿਹੜਾ ਮੈਟਰ ਸ਼ੁਰੂ ਕਰੀਏ, ਉਹ ਸੋਭਨੀਕ ਨਹੀਂ ਹੁੰਦਾ। ਜਿਹੜੀਆਂ ਅੱਜ ਦੀਆਂ ਅਜੋਕੇ ਸਮੇਂ ਦੀਆਂ ਬਾਤਾਂ ਨੇ, ਉਹ ਸਾਨੂੰ ਸਦਾ ਚੇਤੇ ਰੱਖਣੀਆਂ ਚਾਹੀਦੀਆਂ ਨੇ। ਤੇ ਗੁਰਮੁਖੋ, ਸਿੱਖ ਕੌਮ ਨੇ ਅੱਜ ਜੋ ਪੱਗ ਭਾਈ ਬੇਅੰਤ ਸਿੰਘ ਨੇ ਗੁਰਮੁਖੋ ਪੰਥ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਸੀ ਨਾ, ਅੱਜ ਫਰੀਦਕੋਟ ਦੇ ਇਲਾਕੇ ਨੇ, ਨੌਜਵਾਨਾਂ ਨੇ, ਸਿੱਖਾਂ ਨੇ ਤੇ ਗੁਰਮੁਖੋ ਭਾਈ ਬੇਅੰਤ ਸਿੰਘ ਵਾਲੀ ਪੱਗ ਉਹਨਾਂ ਦੇ ਸੁਪੁੱਤਰ ਸਰਬਜੀਤ ਸਿੰਘ ਤੇ ਰੱਖ ਦਿੱਤੀ ਆ। ਇਹ ਕੋਈ ਜਜ਼ਬਾ ਜਗਾਉਣ ਲਈ ਗੁਰਮੁਖੋ ਕਿਸੇ ਨੂੰ ਗਾਈਡ ਕਰਨਾ ਪੈਂਦਾ ਹੈ। ਤੇ ਭਾਈ ਕੇਹਰ ਸਿੰਘ ਨੇ ਗਾਈਡ ਕੀਤਾ ਸੀ ਨਾ ਉਹਨਾਂ ਨੂੰ, ਭਾਈ ਕੇਹਰ ਸਿੰਘ ਦੇ ਅੰਦਰ ਖੂਨ ਖੌਲਿਆ ਸੀ। ਉਹ ਖੂਨ ਖੌਲਿਆ ਸੀ ਕਿ ਸੱਚੇ ਪਾਤਸ਼ਾਹ, ਤੇਰੇ ਅਕਾਲ ਤਖਤ ਸਾਹਿਬ ਨੂੰ ਢਾਉਣ ਵਾਲੇ ਦੁਨੀਆ ਵਿੱਚ ਇੱਕ ਦਿਨ ਢਹਿ ਜਾਣ, ਤੇ ਮਹਾਰਾਜ ਉਹਨਾਂ ਨੂੰ ਢਾਉਣ ਲਈ ਸਤਿਗੁਰ ਸੱਚੇ ਪਾਤਸ਼ਾਹ ਸੂਰਮੇ ਵੀ ਤੂੰ ਹੀ ਪੈਦਾ ਕਰਨੇ ਨੇ, ਤੂੰ ਹੀ ਪੈਦਾ ਕਰਨੇ ਨੇ। 1 ਜੂਨ ਨੂੰ ਦਰਬਾਰ ਸਾਹਿਬ ਨੂੰ ਘੇਰਾ ਪਿਆ ਸੀ, 2 ਲੱਖ ਫੌਜ ਗੁਰਮੁਖੋ ਦਰਬਾਰ ਸਾਹਿਬ ਲਾਈ ਗਈ ਸੀ, 2 ਲੱਖ ਫੌਜ, ਚਾਰੇ ਦਰਵਾਜ਼ੇ ਘੇਰੇ ਗਏ ਤੇ ਇੱਕ ਚਾਰ ਦਰਵਾਜ਼ੇ ਨੇ ਦਰਬਾਰ ਸਾਹਿਬ ਦੇ, ਇੱਕ ਦਰਵਾਜ਼ਾ ਜਲਿਆਂ ਵਾਲੇ ਬਾਗ ਪਾਸਿਓਂ, ਦੂਸਰਾ ਦਰਵਾਜ਼ਾ ਗੁਰੂ ਰਾਮਦਾਸ ਦੇ ਲੰਗਰਾਂ ਵਾਲੀ ਸਾਈਡ, ਤੀਸਰਾ ਦਰਵਾਜ਼ਾ ਜਿੱਥੇ ਬਾਬਾ ਦੀਪ ਸਿੰਘ ਦਾ ਸਥਾਨ ਹੈ ਉੱਥੋਂ ਦੀ, ਇੱਕ ਚੌਥਾ ਦਰਵਾਜ਼ਾ ਅਕਾਲ ਤਖਤ ਸਾਹਿਬ ਵਾਲੀ ਸਾਈਡ ਸੀ, ਜੋ 1967 ਵਿੱਚ ਅੰਗਰੇਜ਼ਾਂ ਨੇ ਬੰਦ ਕਰ ਦਿੱਤਾ ਸੀ। ਇੱਕ ਦਰਵਾਜ਼ਾ ਉੱਥੋਂ ਦੀ ਸੀ ਤੇ ਫੌਜ ਦੇ ਕਮਾਂਡਰ KS Brar 15 ਜਨਵਰੀ ਤੋਂ ਲੈ ਕੇ ਦੇਹਰਾਦੂਨ ਦੇ ਇਲਾਕੇ ਵਿੱਚ ਇੱਕ ਇਲਾਕਾ ਪੈਂਦਾ ਹੈ, ਉੱਥੇ ਸੈਨਾ ਦਿਵਸ ਮਨਾਇਆ ਜਾਂਦਾ ਹੈ 15 ਜਨਵਰੀ ਨੂੰ। 15 ਜਨਵਰੀ ਤੋਂ ਲੈ ਕੇ 20 ਮਈ ਤੱਕ ਉਹ ਹਰਮੰਦਰ ਸਾਹਿਬ ਦਰਬਾਰ ਸਾਹਿਬ ਦਾ ਨਕਸ਼ਾ ਬਣਾ ਕੇ ਤੇ ਫੌਜ ਨੂੰ ਟ੍ਰੇਨਿੰਗ ਦਿੰਦਾ ਰਿਹਾ। 15 ਜਨਵਰੀ ਤੋਂ ਲੈ ਕੇ 20 ਮਈ ਤੱਕ ਟ੍ਰੇਨਿੰਗ ਦਿੰਦਾ ਰਿਹਾ ਤੇ ਫਿਰ 27 ਮਈ ਤੋਂ ਦਰਬਾਰ ਸਾਹਿਬ ਨੂੰ ਘੇਰਾ ਪਾਉਣ ਲਈ, ਅੰਮ੍ਰਿਤਸਰ ਨੂੰ ਘੇਰਾ ਪਾਉਣ ਲਈ, ਤੇ ਗੁਰਮੁਖੋ ਫੌਜ ਆਉਣੀ ਸ਼ੁਰੂ ਹੋ ਗਈ। ਲੋਕਾਂ ਨੇ ਪੁੱਛਿਆ ਵੀ ਘੇਰਾ ਕਾਹਦੇ ਵਾਸਤੇ ਪਾਇਆ? ਕਹਿੰਦੇ ਜੀ ਸਰਹੱਦ ਦੇ ਪਾਰ ਘੁਸਪੈਠ ਪੰਜਾਬ ਵਿੱਚ ਐਂਟਰ ਹੋਣ ਦਾ ਖਤਰਾ ਹੈ, ਇਸ ਕਰਕੇ ਅਸੀਂ ਘੇਰਾਬੰਦੀ ਕੀਤੀ ਜਾ ਰਹੀ ਹੈ, ਸਖਤਾਈ ਵਰਤੀ ਜਾ ਰਹੀ ਹੈ। 2 ਲੱਖ ਦੇ ਕਰੀਬ ਫੌਜ ਐਂਟਰ ਕਰ ਦਿੱਤੀ। ਉਸ ਸਮੇਂ ਕਾਂਗਰਸ ਦੀ ਸਰਕਾਰ ਇੰਦਰਾ ਗਾਂਧੀ, ਜਿਹੜੇ ਕਿ ਕਹਿੰਦੇ ਸੀ ਭਾਰਤ ਇੱਕ ਹੈ, ਉਸ ਸਮੇਂ ਸਾਡੀ ਪੰਜਾਬ ਦੀ ਸਟੇਟ ਨੂੰ ਭਾਰਤ ਤੋਂ ਵੱਖਰਾ ਸਮਝਿਆ ਗਿਆ, ਪੰਜਾਬ ਨੂੰ ਵੱਖਰਾ ਕੀਤਾ। ਕੱਲਾ ਪੰਜਾਬ ਵੱਖਰਾ ਨਹੀਂ ਕੀਤਾ, ਪੰਜਾਬ ਤੋਂ ਵੱਖਰਾ ਅੰਮ੍ਰਿਤਸਰ ਨੂੰ ਵੱਖਰਾ ਕਰ ਦਿੱਤਾ ਗਿਆ। ਅੰਮ੍ਰਿਤਸਰ ਕੱਲਾ ਵੱਖਰਾ ਨਹੀਂ ਕੀਤਾ, ਅੰਮ੍ਰਿਤਸਰ ਤੋਂ ਵੱਖਰਾ ਦਰਬਾਰ ਸਾਹਿਬ ਵੱਖਰਾ ਕਰ ਦਿੱਤਾ ਗਿਆ। ਤੇ ਫਿਰ ਗੁਰਮੁਖੋ ਕੇ.ਐਸ. ਬਰਾੜ, ਜਦੋਂ ਕਿ ਫੌਜ ਦੀ ਘੇਰਾਬੰਦੀ ਹੋ ਜਾਂਦੀ ਆ, ਚਾਰੇ ਦਰਵਾਜ਼ਿਆਂ ਤੇ ਫੌਜ ਤਾਇਨਾਤ ਕਰ ਦਿੱਤੀ ਜਾਂਦੀ ਆ, ਤੇ 1 ਜੂਨ ਨੂੰ ਉਹ ਕਿਸੇ ਹੋਟਲ ਵਿੱਚ ਉੱਥੋਂ ਦਾ ਡੀਸੀ ਸੀ ਡਿਪਟੀ ਕਮਿਸ਼ਨਰ ਗੁਰਦੇਵ ਸਿੰਘ, ਗੁਰਦੇਵ ਸਿੰਘ ਨੂੰ ਉਸ ਹੋਟਲ ਵਿੱਚ ਬੁਲਾ ਕੇ ਮੀਟਿੰਗ ਕਰਦਾ ਹੈ ਕੇ.ਐਸ. ਰੰਧਾਵਾ ਦੇ ਨਾਲ, ਜੋ ਬਿਹਾਰ ਦੀ ਬਟਾਲੀਅਨ ਦਾ ਕਮਾਂਡਰ ਸੀ, ਉਹਦੇ ਨਾਲ ਬੈਠ ਕੇ ਉੱਥੋਂ ਦੇ ਗੁਰਦੇਵ ਸਿੰਘ ਨੂੰ ਕਹਿੰਦਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਵੇ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ। ਸਾਰੇ ਸਿੱਖ ਇੱਕੋ ਜਿਹੇ ਨਹੀਂ ਹੁੰਦੇ। ਤੇ ਉਹ ਡਿਪਟੀ ਕਮਿਸ਼ਨਰ ਬਹੁਤ ਇਮਾਨਦਾਰ ਵਿਅਕਤੀ, ਜਿਹਦਾ ਧਰਮ ਨਾਲ ਤੇ ਗੁਰੂ ਨਾਲ, ਗੁਰੂ ਦੇ ਧਾਮ ਨਾਲ ਪ੍ਰੇਮ ਸੀਗਾ। ਤੇ ਗੁਰਮੁਖੋ ਉਹ ਡੀਐਸ ਡਿਪਟੀ ਕਮਿਸ਼ਨਰ ਸੀ ਜਿਹੜਾ ਗੁਰਦੇਵ ਸਿੰਘ, ਉਹ ਕਹਿੰਦਾ ਮੈਂ ਪਰਮਿਸ਼ਨ ਨਹੀਂ ਤੁਹਾਨੂੰ ਦੇ ਸਕਦਾ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ। ਤੇ ਕੇ.ਐਸ. ਬਰਾੜ ਨੇ ਸਰਕਾਰ ਨਾਲ ਗੱਲ ਕੀਤੀ, 4 ਘੰਟਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਗੁਰਦੇਵ ਸਿੰਘ ਨੂੰ ਬਦਲ ਕੇ ਰਮੇਸ਼ ਇੰਦਰ ਸਿੰਘ ਨੂੰ ਲਾ ਦਿੱਤਾ। ਰਮੇਸ਼ ਇੰਦਰ ਸਿੰਘ ਨੂੰ, ਰਮੇਸ਼ ਇੰਦਰ ਸਿੰਘ, ਸਿੰਘ ਉਹਦੇ ਨਾਲ ਵੀ ਲੱਗਦਾ ਹੈ। ਤੇ ਆਪਣੀ ਪਦਵੀ ਲਈ ਉਹਨੇ ਦਰਬਾਰ ਸਾਹਿਬ ਤੇ ਗੋਲੀਆਂ ਚਲਾਉਣ ਦਾ ਆਰਡਰ ਦੇ ਦਿੱਤਾ, ਪਰਮਿਸ਼ਨ ਦੇ ਦਿੱਤੀ। ਤੇ ਗੁਰਮੁਖੋ ਆਪਾਂ ਸਾਰੇ ਇੱਥੇ ਸੰਗਤ ਵਿੱਚ ਬੈਠੇ ਹਾਂ, ਜਦੋਂ ਸੰਗਤ ਵਿੱਚ ਬੈਠੇ ਹੋਈਏ ਫਿਰ ਪਾਰਟੀ ਦਾ ਕੋਈ ਸਬੰਧ ਨਹੀਂ ਹੁੰਦਾ ਸਾਡਾ। ਉਹੀ ਰਮੇਸ਼ ਇੰਦਰ ਜਿਸ ਸਮੇਂ 1984 ਵਿੱਚ ਹਰਮੰਦਰ ਸਾਹਿਬ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਲਾਇਆ ਸੀ, ਤੇ ਗੁਰਮੁਖੋ ਉਸ ਤੋਂ ਬਾਅਦ 1984 ਤੋਂ ਬਾਅਦ ਬਾਦਲਾਂ ਨੇ ਉਹਨੂੰ ਆਉਣ ਵਾਲੇ ਸਮਿਆਂ ਵਿੱਚ ਚੀਫ ਸੈਕਟਰੀ, 2 ਵਾਰ ਚੀਫ ਸੈਕਟਰੀ ਬਣਾਇਆ ਬਾਦਲਾਂ ਨੇ, 2 ਵਾਰ ਚੀਫ ਸੈਕਟਰੀ ਬਣਾਇਆ।
ਉਹ ਇਨਾਮ ਦਿੱਤਾ ਕਿ ਤੂੰ ਸਿੱਖਾਂ ਦਾ ਖੂਨ ਪਿਆਇਆ ਹੈ, ਇਹਦਾ ਇਨਾਮ ਤੈਨੂੰ ਦਿੱਤਾ ਵੀ ਤੈਨੂੰ ਚੀਫ ਸੈਕਟਰੀ ਲਾਇਆ ਗਿਆ। ਰਮੇਸ਼ ਇੰਦਰ ਨੂੰ, ਡਿਪਟੀ ਕਮਿਸ਼ਨਰ ਨੂੰ 1984 ਤੋਂ ਬਾਅਦ ਇਹ ਇਨਾਮ ਦਿੱਤਾ। ਤੇ ਗੁਰਮੁਖੋ, ਦਰਬਾਰ ਸਾਹਿਬ ਦੇ ਚਾਰੇ ਦਰਵਾਜ਼ਿਆਂ ਵਿੱਚ ਫੌਜ ਲਾ ਦਿੱਤੀ। 1 ਜੂਨ ਦੀ ਰਾਤ ਨੂੰ ਗੋਲੀ ਚਲਾਈ ਗਈ, ਤਕਰੀਬਨ 8 ਘੰਟੇ ਦੇ ਕਰੀਬ ਗੋਲੀ ਚੱਲੀ ਤੇ ਬਾਬਾ ਅਟਲ ਜੀ ਦੀ 9ਵੀਂ ਮੰਜ਼ਿਲ ਤੇ ਉਸ ਸਮੇਂ ਜਗਾਧਰੀ ਦੇ ਸਨ ਮਹਿੰਗਾ ਸਿੰਘ, ਮਹਿੰਗਾ ਸਿੰਘ ਸਨ ਬੱਬਰ ਲਹਿਰ ਦੇ ਜਿਹੜੇ ਸਨ, ਬੱਬਰ ਲਹਿਰ ਦੇ ਮੈਂਬਰ ਸਨ ਮਹਿੰਗਾ ਸਿੰਘ, ਜਗਾਧਰੀ ਵੀ ਕਿਹਾ ਜਾਂਦਾ ਸੀ ਉਹਨਾਂ ਨੂੰ। ਉਹ 9ਵੀਂ ਮੰਜ਼ਿਲ ਤੇ ਫੌਜ ਨਾਲ ਮੁਕਾਬਲਾ ਕਰਦੇ ਹੋਏ ਉਹ ਜ਼ਖਮੀ ਹੋ ਗਏ ਬਹੁਤਾਤ ਵਿੱਚ। ਉਹਨਾਂ ਨੂੰ 9ਵੀਂ ਮੰਜ਼ਿਲ ਤੋਂ ਲਿਆ ਕੇ ਨਾਨਕ ਨਿਵਾਸ ਵਿੱਚ ਲਿਆਂਦਾ ਗਿਆ, ਉੱਥੇ ਆ ਕੇ ਉਹ ਸਰੀਰ ਛੱਡ ਗਏ ਤੇ ਉਹਨਾਂ ਦਾ ਸੰਸਕਾਰ ਮੰਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਸੰਸਕਾਰ ਕੀਤਾ ਗਿਆ ਸੀ। 1 ਤਰੀਕ ਨੂੰ 12 ਦੇ ਕਰੀਬ ਸਿੰਘ ਸ਼ਹੀਦ ਹੋਏ, ਜਿਸ ਵਿੱਚ 4 ਸਿੰਘ ਟਕਸਾਲ ਦੇ ਸਨ, ਇੱਕ ਮਹਿੰਗਾ ਸਿੰਘ ਬੱਬਰ ਔਰ ਇੱਕ ਬੀਬੀ ਤੇ 5 ਸਿੱਖ ਸੰਗਤ ਦੇ ਸਨ, ਜਿਹੜੇ 12 ਇੱਕ ਦਰਜਨ ਦੇ ਕਰੀਬ ਸ਼ਹੀਦ ਹੋਏ। ਤੇ ਫਿਰ ਗੁਰਮੁਖੋ 2 ਤਰੀਕ ਨੂੰ ਗੁਰਚਰਨ ਸਿੰਘ ਟੌਹੜਾ ਵਰਗੇ ਉਹ ਇਹ ਹੁਕਮ ਕਰਦੇ ਨੇ, ਲਿਖਦੇ ਨੇ ਸਰਕਾਰ ਨੂੰ ਵੀ ਤੁਸੀਂ ਬਿਨਾਂ ਦੱਸੇ ਫੌਜ ਲਾ ਦਿੱਤੀ। ਤੇ ਸਿੱਖਾਂ ਨੇ ਜਦੋਂ 1 ਤਰੀਕ ਨੂੰ ਗੋਲੀ ਚੱਲਦੀ ਆ ਨਾ, ਤੇ ਕੰਧਾਂ ਉੱਤੇ ਲਿਖ ਦਿੰਦੇ ਨੇ ਜਿੱਥੇ ਜਿੱਥੇ ਗੋਲੀਆਂ ਵੱਜਦੀਆਂ ਨੇ, 1 ਜੂਨ 1984 ਲਿਖ ਕੇ ਗੋਲ ਚੱਕਰ ਲਾ ਦਿੰਦੇ ਨੇ ਕਿ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਨੂੰ ਪਤਾ ਲੱਗੇ ਕਿ ਸਾਡਾ ਦਿਲ ਹਰਮੰਦਰ ਸਾਹਿਬ, ਕਾਂਗਰਸ ਸੈਂਟਰ ਸਰਕਾਰ ਨੇ ਸਾਡੇ ਦਿਲ ਉੱਤੇ ਗੋਲੀਆਂ ਚਲਾਈਆਂ, ਸਿੱਖਾਂ ਦੇ ਸੀਨਿਆਂ ਤੇ ਨਹੀਂ, ਸਾਡਾ ਦਿਲ ਹੈ ਹਰਮੰਦਰ ਸਾਹਿਬ, ਹਰਮੰਦਰ ਸਾਹਿਬ ਤੇ ਗੋਲੀਆਂ ਚਲਾਈਆਂ, ਆਉਣ ਵਾਲੀ ਪੀੜ੍ਹੀ ਨੂੰ ਚੇਤੇ ਰਵੇ। ਤੇ ਗੁਰਮੁਖੋ ਫਿਰ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਨੇ ਵੀ ਇੱਕ ਨੋਟਿਸ ਲਿਖਿਆ ਵੀ ਇਹ ਗੋਲੀਆਂ ਸਿੱਖਾਂ ਦੇ ਦਿਲਾਂ ਉੱਤੇ ਚੱਲੀਆਂ ਨੇ, ਦਰਬਾਰ ਸਾਹਿਬ ਤੇ ਨਹੀਂ ਚੱਲੀਆਂ। ਤੇ ਮੈਂ ਸਿੱਖਾਂ ਨੂੰ ਅਪੀਲ ਕਰਦਾ ਹਾਂ ਕਿ ਸਿੱਖ ਇਸ ਮੋਰਚੇ ਵਿੱਚ ਸ਼ਹੀਦ ਹੋਣ ਲਈ ਤਿਆਰ ਹੋ ਜਾਣ। ਤੇ ਇਹ ਬੜਾ ਇਤਿਹਾਸ ਲੰਬੇਰਾ ਹੈ, ਕਿਉਂਕਿ ਫਿਰ ਜੇ ਆਪਾਂ ਇਹ ਆਰੰਭ ਕੀਤਾ 2 ਘੰਟੇ ਲੱਗ ਜਾਣੇ ਨੇ। ਫਿਰ 4-2 ਤਰੀਕ ਨੂੰ ਗੁਰਮੁਖੋ ਇਦਾਂ ਸੰਤਾਂ ਦੇ ਨਾਲ ਵੀ ਇੰਟਰਵਿਊ ਕੀਤੀ ਗਈ। ਕੇ.ਐਸ. ਬਰਾੜ ਨੇ ਇੱਕ ਜਸਵੀਰ ਰਾਏ ਉਹਨੂੰ ਭੇਜਿਆ ਜਨਰਲ ਸ਼ਬੇਗ ਸਿੰਘ ਦੇ ਕੋਲ ਕਿ ਉਹਦਾ ਮਿੱਤਰ ਸੀਗਾ ਕਿ ਤੇਰਾ ਮਿੱਤਰ ਹੈ ਕੇ.ਐਸ. ਬਰਾੜ, ਕਹਿੰਦਾ ਉਹਨੂੰ ਮਿਲ ਕੇ ਆ। ਉਹਨੂੰ ਮਿਲਣ ਵਾਸਤੇ ਗਿਆ ਕਿ ਮੈਨੂੰ ਤੂੰ ਇਹ ਦੱਸ, ਹੋ ਸਕਦਾ ਸਰਕਾਰ ਨੇ ਤੇਰੇ ਨਾਲ ਧੋਖਾ ਕੀਤਾ ਹੋਵੇ, ਆਪਾਂ ਉਹ ਸਾਰਾ ਕੁਝ ਭੁੱਲ ਜਾਈਏ, ਫਿਰ ਵੀ ਆਪਾਂ ਫੌਜੀ ਆ, ਦੇਸ਼ ਨਾਲ ਗਦਾਰੀ ਨਹੀਂ ਕਰਨੀ ਚਾਹੀਦੀ, ਤੇ ਤੂੰ ਮੈਨੂੰ ਮੋਰਚੇ ਦੱਸ ਕਿਹੜੇ ਕਿਹੜੇ ਨੇ ਤੇ ਤੁਹਾਡੇ ਕੋਲ ਹਥਿਆਰ ਕਿਹੜੇ ਕਿਹੜੇ ਨੇ ਉਹ ਦੱਸ, ਤੇ ਤੁਸੀਂ ਥੋੜੀ ਜਿਹੀ ਗੋਲਾਬਾਰੀ ਬੰਦੂਕਾਂ ਚਲਾ ਦਿਓ, ਅਸੀਂ ਥੋੜਾ ਜਿਹਾ ਖੜਕਾ ਕਰ ਦੇਵਾਂਗੇ, ਫਿਰ ਤੁਸੀਂ ਹੱਥ ਖੜੇ ਕਰਕੇ ਬਾਹਰ ਆ ਜਾਓ, ਕਾਹਨੂੰ ਨੁਕਸਾਨ ਕਰਨਾ ਆਪਾਂ ਨੇ, ਤੇ ਤੁਸੀਂ ਗ੍ਰਿਫਤਾਰੀਆਂ ਦੇ ਦਿਓ ਆਪਣੀਆਂ। ਤੇ ਜਨਰਲ ਸ਼ਬੇਗ ਸਿੰਘ ਨੇ ਹਥਿਆਰ ਦਿਖਾ ਦਿੱਤੇ, 12 ਬੋਰ ਬੰਦੂਕਾਂ, ਹੋਰ ਛੋਟੇ ਛੋਟੇ ਹਥਿਆਰ ਦਿਖਾ ਦਿੱਤੇ, ਤੇ ਜਿਹੜੇ ਆਮ ਮੋਰਚੇ ਲੱਗੇ ਸੀ ਉਹ ਦਿਖਾ ਦਿੱਤੇ। ਇਹ ਬੜਾ ਖੁਸ਼ ਹੋਇਆ ਆਉਂਦਾ ਹੈ ਜਸਵੀਰ ਰੈਣਾ ਵੀ ਮੈਨੂੰ ਸਾਰੇ ਮੋਰਚੇ ਦੱਸ ਦਿੱਤੇ ਨੇ, ਹਥਿਆਰ ਦੱਸ ਦਿੰਦੇ ਨੇ। ਤੇ ਕੇ.ਐਸ. ਬਰਾੜ ਨੂੰ ਆ ਕੇ ਦੱਸਦਾ ਹੈ। ਕੇ.ਐਸ. ਬਰਾੜ ਕਹਿੰਦਾ ਉਹ ਤੇਰੇ ਨਾਲ ਧੋਖਾ ਕਰ ਗਿਆ, ਉਹ ਵੀ ਫੌਜ ਦਾ ਕਮਾਂਡਰ ਹੈ, ਉਹਨੇ ਤੈਨੂੰ ਅਸਲੀ ਹਥਿਆਰ ਨਹੀਂ ਦਿਖਾਏ। ਪਰ ਇਹਨਾਂ ਨੇ 1 ਜੂਨ ਨੂੰ ਗੋਲਾਬਾਰੀ ਬੰਦੂਕਾਂ ਚਲਾਈਆਂ ਕਿ ਉਧਰੋਂ ਵੀ ਗੋਲੀ ਚੱਲੇ, ਸਾਨੂੰ ਪਤਾ ਲੱਗੇ ਵੀ ਇਹਨਾਂ ਕੋਲ ਹਥਿਆਰ ਕਿਹੜੇ ਨੇ। ਪਰ ਸਾਰੀ ਕਮਾਂਡ ਜਨਰਲ ਸ਼ਬੇਗ ਸਿੰਘ ਕਰ ਰਹੇ ਸਨ। ਗੁਰਮੁਖੋ, ਫਿਰ ਇਹ 2 ਤਰੀਕ ਨੂੰ ਜਿਹੜਾ ਹੈ ਪਾਂਡੇ ਬੀਡੀ ਪਾਂਡੇ ਸੀ ਜਿਹੜਾ, ਇਹ ਸੈਂਟਰ ਸਰਕਾਰ ਨੂੰ ਹੁਕਮ ਕਰਦਾ ਕਿ ਇੱਥੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ। ਤੇ 2 ਤਰੀਕ ਨੂੰ ਇੰਦਰਾ ਗਾਂਧੀ ਦੂਰਦਰਸ਼ਨ ਤੇ ਐਲਾਨ ਕਰਦੀ ਆ, ਸਿੱਖਾਂ ਦੀਆਂ ਮੰਗਾਂ ਸਨ, ਉਹ ਸਾਡੇ ਨਾਲ ਕੁਝ ਬੈਠ ਕੇ ਮੰਗਾਂ ਨਹੀਂ ਦੱਸਦੇ, ਅਸੀਂ ਉਹਨਾਂ ਦੇ ਮਸਲੇ ਹੱਲ ਕਰਨਾ ਚਾਹੁੰਦੇ ਆ। ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਸੀ। ਤੇ 3 ਤਰੀਕ ਨੂੰ ਕਰਫਿਊ ਲਾ ਦਿੱਤਾ ਜਾਂਦਾ। 3 ਤਰੀਕ ਨੂੰ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਹੈ। ਤੇ ਉਸ ਸਮੇਂ ਬਹੁਤਾਤ ਵਿੱਚ ਸੰਗਤ ਦਰਬਾਰ ਸਾਹਿਬ ਜਾਂਦੀ ਆ ਮੱਥਾ ਟੇਕਣ, ਅੰਮ੍ਰਿਤਸਰ ਦੇ ਸ਼ਹਿਰ ਸ਼ਹਿਰ ਦੀ ਸੰਗਤ। ਤੇ ਗੁਰਮੁਖੋ, ਸੰਤ ਅਕਾਲ ਤਖਤ ਸਾਹਿਬ ਬੈਠੇ ਸਨ। ਇਹ ਸਾਡੇ ਮਨਾਂ ਵਿੱਚ ਇੱਕ ਇਦਾਂ ਦਾ ਈਰਖਾ ਵਾਲਾ ਸ਼ਬਦ ਵਾੜ ਦਿੱਤਾ ਗਿਆ ਕਿ ਸਿੱਖ ਜਿਹੜੇ ਸਨ ਦਰਬਾਰ ਸਾਹਿਬ ਬੈਠੇ ਹੋਏ ਸੰਤ ਜਰਨੈਲ ਸਿੰਘ, ਉਹ ਅੱਤਵਾਦੀ ਸੀ। ਅਸੀਂ ਵੀ ਸਵਾਲ ਕਰਦੇ ਹਾਂ ਵੀ ਜੇ ਲੜਾਈ ਲੈਣੀ ਸੀ ਬਾਹਰ ਲੈਂਦੇ, ਸੰਤ ਉੱਥੇ ਭੋਰੇ ਵਿੱਚ ਕਿਉਂ ਬੈਠੇ? ਤੇ ਗੁਰਮੁਖੋ, ਜੇ ਤੁਹਾਨੂੰ ਦੱਸਿਆ ਹੀ ਨਾ ਹੋਵੇ ਕਿ ਅਸੀਂ ਤੁਹਾਨੂੰ ਘੇਰਾਬੰਦੀ ਕਰਨੀ ਹੈ, ਤੇ ਤੁਸੀਂ ਘਰ ਵਿੱਚ ਹੀ ਹੁੰਦੇ ਹੋ ਜਦੋਂ ਪੁਲਿਸ ਆ ਕੇ ਤੁਹਾਡੇ ਘਰ ਨੂੰ ਘੇਰਾਬੰਦੀ ਕਰਦੀ ਹੈ, ਤੁਹਾਨੂੰ ਪਤਾ ਲੱਗਦਾ ਵੀ ਪੁਲਿਸ ਕੋਈ ਦੱਸਦੀ ਹੈ ਵੀ ਅਸੀਂ ਤੁਹਾਨੂੰ ਗ੍ਰਿਫਤਾਰ ਕਰਨਾ? ਨਹੀਂ, ਪੁਲਿਸ ਨਹੀਂ ਦੱਸਦੀ ਹੈ, ਪੁਲਿਸ ਨੇ ਨਹੀਂ ਦੱਸਣਾ ਤੁਹਾਨੂੰ। ਜਿਵੇਂ ਹੁਣ 6 ਜੂਨ ਦੇ ਚੱਲ ਰਹੇ ਨੇ, ਤੁਹਾਨੂੰ ਪੁਲਿਸ ਨੇ ਨਹੀਂ ਦੱਸਣਾ ਵੀ ਤੁਹਾਡੀ CID ਹੋ ਰਹੀ ਹੈ ਜਾਂ ਤੁਹਾਡੀ ਸੁਰੱਖਿਆ ਹੋ ਰਹੀ ਹੈ।
1 ਜੂਨ ਤੋਂ ਲੈ ਕੇ ਜਿਵੇਂ ਅਸੀਂ ਜਿੱਥੇ ਪ੍ਰਚਾਰ ਕਰਨ ਜਾਂਦੇ ਹਾਂ, ਉੱਥੇ ਪੁਲਿਸ ਅੱਗੇ ਖੜੀ ਹੁੰਦੀ ਆ, ਉੱਥੇ ਹੀ ਹਾਜ਼ਰ ਹੁੰਦੀ ਆ। ਉਹਨਾਂ ਨੂੰ ਪੁੱਛਦੇ ਆ ਵੀ ਤੁਸੀਂ ਕਾਹਦੇ ਵਾਸਤੇ? ਅਸੀਂ ਤੁਹਾਡੀ ਰੱਖਿਆ ਵਾਸਤੇ ਆ। ਰੱਖਿਆ ਨਹੀਂ ਹੁੰਦੀ, ਉਹ ਸਾਡੀਆਂ ਗੁਰਮੁਖੋ ਸੀਆਈਡੀਆਂ ਲੈਂਦੇ ਨੇ ਵੀ ਕੀ ਬੋਲ ਰਹੇ ਨੇ, ਕੀ ਕਹਿ ਰਹੇ ਨੇ। ਤੇ ਇਦਾਂ ਸਰਕਾਰ ਨੇ ਉਸ ਸਮੇਂ 35 ਗੁਰਦੁਆਰਿਆਂ ਤੇ ਗੁਰਮੁਖੋ 35 36 ਗੁਰਦੁਆਰਿਆਂ ਤੇ ਹਮਲਾ ਕੀਤਾ। ਕਿ ਦੁੱਖ ਨਿਵਾਰਨ ਸਾਹਿਬ ਵੀ ਬਾਬਾ ਜਰਨੈਲ ਸਿੰਘ ਬੈਠੇ ਹੋਏ ਸੀ, ਹੋਰ ਗੁਰਦੁਆਰਿਆਂ ਵਿੱਚ ਵੀ ਬਾਬਾ ਜਰਨੈਲ ਸਿੰਘ ਬੈਠੇ ਹੋਏ ਸੀ। ਇੱਥੇ ਨਿੱਕੇ ਨਿੱਕੇ ਬੱਚਿਆਂ ਤੇ ਬੀਬੀਆਂ ਤੇ ਗੁਰਮੁਖੋ ਗੋਲੀਆਂ ਚਲਾ ਕੇ ਸ਼ਹੀਦ ਕਰ ਦਿੱਤਾ। 6 ਜੂਨ ਨੂੰ ਗੁਰਮੁਖੋ ਭਾਈ ਜਨਰਲ ਸੁਬੇਗ ਸਿੰਘ ਸ਼ਹੀਦ ਹੋ ਗਏ, ਸੰਤ ਜਰਨੈਲ ਸਿੰਘ ਸ਼ਹੀਦੀ ਪ੍ਰਾਪਤ ਕਰ ਗਏ, ਅਨੇਕਾਂ ਸਿੰਘ ਸ਼ਹੀਦ ਹੋਏ। ਤੇ ਗੁਰਮੁਖੋ ਉਸ ਸਮੇਂ ਵੀ ਐਲਾਨ ਹੋਇਆ ਸੀ ਵੀ ਜਿਹੜੇ ਆਪਣੀ ਜਾਨ ਬਚਾਉਣਾ ਚਾਹੁੰਦੇ ਨੇ ਤੇ ਉਹ ਆਪਣੇ ਹੱਥ ਖੜੇ ਕਰਕੇ ਬਾਹਰ ਚਲੇ ਜਾਣ। ਉਸ ਸਮੇਂ ਸਾਡੇ ਅਕਾਲੀ ਲੀਡਰ ਵੀ ਸਨ ਜਿਹੜੇ ਗੁਰਮੁਖੋ ਹੱਥ ਖੜੇ ਕਰਕੇ ਬਾਹਰ ਆਏ। ਤੇ ਅੱਜ ਸਿੱਖ ਕੌਮ ਸਾਰੇ ਕਹਿੰਦੀ ਆ, ਹੁਣ ਮੇਤੋਂ ਕਾਹਨੂੰ ਤੁਸੀਂ ਕਹਾਉਣਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਹੜੇ ਹੱਥ ਖੜੇ ਕਰਕੇ ਆਏ। ਜਿਹੜੇ 4 ਜੂਨ ਨੂੰ ਹੱਥ ਖੜੇ ਕਰਕੇ ਆਏ, ਫਿਰ ਸਿੱਖਾਂ ਨੇ ਅੰਮ੍ਰਿਤਪਾਲ ਸਿੰਘ ਵਰਗਿਆਂ ਨੇ 4 ਜੂਨ ਨੂੰ ਹਾਰ ਦੇ ਹੱਥ ਖੜੇ ਕਰਾ ਕੇ ਉਹਨਾਂ ਨੂੰ ਬਾਹਰ ਕਰ ਦਿੱਤਾ। ਤੇ ਐਸੇ ਸਾਨੂੰ ਜਿਹੜੇ ਕੌਮ ਨਾਲ ਗਦਾਰੀਆਂ ਕਰਨ ਵਾਲੇ ਸਾਨੂੰ ਸਦਾ ਚੇਤੇ ਰੱਖਣੇ। ਪੰਥ ਸਾਡੇ ਲਈ ਪਹਿਲਾਂ ਹੈ, ਭਾਵੇਂ ਉਹ ਅਕਾਲੀ ਦਲ ਦੀ ਸਰਕਾਰ ਹੋਵੇ, ਭਾਵੇਂ ਉਹ ਕਾਂਗਰਸ ਦੀ ਸਰਕਾਰ ਹੋਵੇ, ਭਾਵੇਂ ਉਹ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੋਵੇ, ਭਾਵੇਂ ਬੀਜੇਪੀ ਦੀ ਸਰਕਾਰ ਹੋਵੇ, ਸਾਨੂੰ ਰਾਜਨੀਤਿਕ ਨਾਲ ਕੋਈ ਮਤਲਬ ਨਹੀਂ। ਸਾਡਾ ਮਤਲਬ ਗੁਰੂ ਨਾਲ, ਗੁਰੂ ਗ੍ਰੰਥ ਸਾਹਿਬ ਨਾਲ, ਗੁਰੂ ਪੰਥ ਨਾਲ ਹੈ। ਪੰਥ ਸਭ ਤੋਂ ਪਹਿਲਾਂ, ਬਾਕੀ ਦੀਆਂ ਰਾਜਨੀਤੀਆਂ ਸਾਡੇ ਲਈ ਬਾਅਦ ਵਿੱਚ ਨੇ। ਗੁਰੂ ਤੋਂ ਬਿਨਾਂ ਸਾਡਾ ਕੋਈ ਨਹੀਂ ਹੈ। ਇਸ ਕਰਕੇ ਨਾਕਾਮੀਆਂ ਸਾਨੂੰ ਸਦਾ ਚੇਤੇ ਰੱਖਣੀਆਂ ਚਾਹੀਦੀਆਂ ਨੇ। ਸਾਡੇ ਸਿੰਘਾਂ ਨੂੰ ਸ਼ਹੀਦ ਕੀਤਾ, ਉਹਨਾਂ ਦੀ ਯਾਦ ਵਿੱਚ ਵੀ ਤੁਸੀਂ ਸਾਰੇ ਜੁੜ ਬੈਠੇ ਹੋ। ਇੱਕ ਗੱਲ ਮੈਂ ਸਾਰਿਆਂ ਨੂੰ ਕਹਿਣਾ, ਤੁਸੀਂ ਸਿੱਖ ਹੋ ਜੇ, ਇੱਕ ਗੱਲ ਚੇਤੇ ਰੱਖਿਆ ਕਰੋ ਕਿ ਅਸੀਂ ਸਿੱਖ ਹਾਂ। ਸਾਡੇ ਘਰਾਂ ਵਿੱਚ ਅਖੰਡ ਪਾਠ ਸਾਹਿਬ ਹੁੰਦੇ ਨੇ, ਖੁਸ਼ੀ ਦਾ ਪ੍ਰੋਗਰਾਮ ਹੁੰਦਾ, ਗਮੀ ਦਾ ਪ੍ਰੋਗਰਾਮ ਹੁੰਦਾ। ਉਸ ਸਮੇਂ ਗੁਰਮੁਖੋ ਗੁਰੂ ਦੀ ਪੰਗਤ ਨਾ ਭੁੱਲਿਆ ਕਰੋ ਤੁਸੀਂ। ਅੱਜ ਸਾਡੇ ਘਰਾਂ ਵਿੱਚ ਗੁਰੂ ਦੀ ਪੰਗਤ ਜਿਹੜੀ ਆ ਵਿਸਰ ਰਹੀ ਆ, ਸਾਨੂੰ ਪੰਗਤ ਵਿਸਾਰ ਦਿੱਤੀ ਅਸੀਂ ਨੇ। ਅਸੀਂ ਮੇਜ਼ਾਂ ਟੇਬਲਾਂ ਤੇ ਖਾਣਾ ਖਵਾ ਰਹੇ ਹਾਂ। ਮੈਂ ਦੁੱਖ ਨਿਵਾਰਨ ਸਾਹਿਬ ਵੀ 16 ਮਈ ਨੂੰ ਉੱਥੇ ਕਥਾ ਸੀ ਹੁਕਮਨਾਮਾ ਸਾਹਿਬ ਦੀ, ਮੈਂ ਉੱਥੇ ਵੀ ਬੋਲ ਕੇ ਆਇਆ, ਹਰ ਥਾਂ ਤੇ ਬੋਲਦਾ। ਤੇ ਗੁਰਮੁਖੋ ਬਹੁਤ ਸਿੰਘ ਵੀ ਸਾਡੇ ਯਤਨ ਕਰਦੇ ਨੇ, ਜਿੱਦਾਂ ਮੈਂ ਕਈ ਵਾਰੀ ਮਿਲਿਆ ਇੱਥੇ ਸੰਗਤ ਵਿੱਚ ਸੁਭਾਏਮਾਨ ਨੇ ਸੁਖਦੇਵ ਸਿੰਘ ਜੀ ਬੈਲਜੀਅਮ, ਉਹ ਵੀ ਬੈਠੇ ਨੇ, ਉਹਨਾਂ ਨਾਲ ਵੀ ਮੈਂ ਕਈ ਵਾਰ ਅਸੀਂ ਬੈਠ ਕੇ ਪੰਗਤ ਦੀ ਗੱਲ ਦੀ ਜਿਹੜੀ ਚਰਚਾ ਕਰਦੇ ਹਾਂ ਵੀ ਅੱਜ ਸਿੱਖਾਂ ਦੇ ਹਾਲਾਤ ਕਿੱਦਾਂ ਨੇ। ਗੁਰਦੁਆਰਿਆਂ ਦੇ ਗੁਰੂ ਕੇ ਲੰਗਰਾਂ ਵਿੱਚ ਅਸੀਂ ਜੁੱਤੀਆਂ ਲੈ ਕੇ ਜਾ ਰਹੇ। ਆਪਾਂ ਨੂੰ ਦੁੱਖ ਹੁੰਦਾ ਵੀ ਦਰਬਾਰ ਸਾਹਿਬ ਪਰਕਰਮਾ ਵਿੱਚ ਫੌਜ ਜੁੱਤੀਆਂ ਸਮੇਤ ਚਲੇ ਗਏ, ਇਹ ਦੁੱਖ ਹੈ ਸਾਨੂੰ। ਤੇ ਅਸੀਂ ਗੁਰੂ ਕੇ ਲੰਗਰਾਂ ਵਿੱਚ ਜੁੱਤੀਆਂ ਲੈ ਕੇ ਜਾ ਰਹੇ ਹਾਂ, ਉਹ ਕਿਉਂ ਨਹੀਂ ਦੁੱਖ ਹੈ ਸਾਨੂੰ? ਉਦੋਂ ਵੀ ਅਸੀਂ ਚੇਤੇ ਰੱਖੀਏ ਵੀ ਸਾਨੂੰ ਇਹ ਵੀ ਦੁੱਖ ਹੋਣਾ ਚਾਹੀਦਾ ਕਿ ਗੁਰਦੁਆਰਿਆਂ ਦੇ ਲੰਗਰ ਵੀ ਗੁਰੂ ਦੇ ਬਣੇ ਹੋਏ ਨੇ, ਅਸੀਂ ਉੱਥੇ ਜੁੱਤੀਆਂ ਸਮੇਤ ਲੰਗਰ ਟੇਬਲਾਂ ਤੇ ਖਾਂਦੇ ਹਾਂ। ਇੱਧਰ ਵੀ ਸਾਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਸਤਿਗੁਰ ਮਹਾਰਾਜ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਸਰਬੱਤ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਦਾਸਰਿਆਂ ਨੂੰ ਹਾਜ਼ਰੀ ਭਰਨ ਦਾ ਹੁਕਮ ਕੀਤਾ। ਤੇ ਗੁਰਮੁਖੋ, ਸਤਿਗੁਰ ਕਿਰਪਾ ਕਰੇ ਸਾਰੀ ਸੰਗਤ ਨੂੰ ਨਾਮ ਬਾਣੀ ਦੀ ਦਾਤ, ਗੁਰਸਿੱਖੀ ਜੀਵਨ ਬਖਸ਼ੇ। ਆਨੰਦ ਸਾਹਿਬ ਦੇ ਪਾਠ ਜੀ, ਆਓ ਆਪਾਂ ਸਾਰੇ ਆਨੰਦ ਸਾਹਿਬ ਦੇ ਪਾਠ ਵਿੱਚ ਜੁੜ ਕੇ ਅਰਦਾਸ ਵਿੱਚ ਜੁੜੀਏ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਪੜੋ ਸਾਰੇ, ਪੜੋ।
ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਗਾਵੋ ਹਰੀ ਕੇ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ।
ਕਰਤਾ ਤੇਰੇ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਜ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰੋ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰਤਾਰ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਗੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਅਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ।
ਪ੍ਰਭ ਪਾਇਆ ਉਤਰੇ ਸਗਲ
ਦੂਖ ਰੋਗ ਸੰਤਾਪ ਉਤਰੇ, ਸੋਹਣੀ ਸੱਚੀ ਬਾਣੀ।
ਸਾਜਣ ਪਏ ਸਰਬ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਰਾਤ ਦੋਇ ਦਾਗੀ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਜ਼ੂਰ।
ਆਪੋ ਆਪਣੀ
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਕੀਤੀ ਛੁੱਟੀ ਨਾਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ।
ਧੰਨ ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਕੋਇ ਨ ਜਾਣੈ ਤੁਮਰਾ, ਸਗਲ ਸਮਗਰੀ ਤੁਮਰੈ, ਤੁਮ ਤੇ ਹੋਏ ਸੋ ਤੁਮਰੀ ਗਤ।
ਤੁਧ ਆਗੈ ਅਰ ਕਹੋ ਨਾਨਕ ਸਭ ਵਾਹਿਗੁਰੂ ਜੀ।